ਹਾਂਜੀ ਦੋਸਤੋ, ਸੱਜਣੋ ਤੇ ਭਰਾਓ, ਕੀ ਹਾਲ ਚਾਲ ਤੁਹਾਡਾ ਵੀਰ ਜੀ? Welcome ਹੋ ਗਿਆ ਸਾਰੇ ਸੱਜਣਾ ਭਰਾਵਾਂ ਦਾ ਸਾਡੇ ਚੈਨਲ Pigeon Unplugged ਤੇ। ਹੋਰ ਦੋਸਤੋ ਵੀਰੋ, ਕੀ ਹਾਲ ਚਾਲ ਆ? ਕਿਵੇਂ ਚੱਲਦੀ ਤੁਹਾਡੀ ਕਬੂਤਰਬਾਜੀ? ਤੇ ਮੌਸਮ ਗਰਮ ਹੋ ਗਿਆ ਤੇ ਹਾਲਾਤ ਵੀ ਬੜੇ ਗਰਮ ਚੱਲ ਰਹੇ ਆ, ਤੇ ਸਾਰੇ ਵੀਰ ਭਰਾ ਸਿਹਤਯਾਬ ਰਹਿਣ, ਤੰਦਰੁਸਤ ਰਹੋ, ਆਪਣੇ ਪਰਿਵਾਰਾਂ ਦਾ ਤੇ ਆਪਣਾ ਧਿਆਨ ਜ਼ਰੂਰ ਰੱਖੋ। ਹੋਰ ਵੀਰ ਜੀ, ਕਿਵੇਂ ਚੱਲਦਾ ਸੀਜ਼ਨ? ਤੇ ਸੀਜ਼ਨ ਸ਼ੁਰੂ ਹੋਣ ਵਾਲਾ ਹੋ ਗਿਆ ਜਲਦੀ। ਤੇ ਅੱਜ ਵੀ ਇੱਕ ਬੜਾ ਵਧੀਆ ਟੌਪਿਕ ਲੈ ਕੇ ਆਇਆ ਤੁਹਾਡੇ ਵਾਸਤੇ, ਸੱਜਣਾ ਵਾਸਤੇ। ਤੇ ਟੌਪਿਕ ਦਾ ਨਾਮ ਆ ਵੀ ਜਿਹੜੇ ਕਬੂਤਰ ਅਸਮਾਨ ਬੰਦ ਹੋ ਜਾਂਦੇ ਆ, ਰੱਬ 'ਚ ਵੜ ਜਾਂਦੇ ਆ ਤੇ ਬਾਅਦ 'ਚ ਨਿਕਲਦੇ ਕਿਉਂ ਨਹੀਂ, ਇਹਨਾਂ ਦਾ ਕੀ ਹੱਲ ਕਰੀਏ? ਜਦੋਂ ਬਾਜੀ 'ਚ ਆਪਾਂ ਕਬੂਤਰ ਛੱਡਦੇ ਹਾਂ ਤੇ 1-2 ਵਜੇ ਦੀ ਲਾਈਨ ਦੇ ਵਿੱਚ ਕਬੂਤਰ ਜਿਹੜੇ ਉੱਪਰ ਵੜ ਜਾਂਦੇ ਆ ਤੇ ਉਹ ਨਿਕਲਦੇ ਨਹੀਂ ਬਾਅਦ 'ਚ। ਠੀਕ ਹੈ ਵੀਰ ਜੀ, ਤੇ ਇਹਨਾਂ ਪ੍ਰੋਬਲਮਾਂ ਦਾ ਹੱਲ ਲੈ ਕੇ ਅੱਜ ਹਾਜ਼ਰ ਹੋਏ ਹਾਂ ਵੀਡੀਓ 'ਚ। ਤੇ ਚੈਨਲ ਸਾਡੇ ਦਾ ਨਾਮ Pigeon Unplugged, ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਠੀਕ ਹੈ ਜੀ, ਤੇ ਜਿਹੜੇ ਨਵੇਂ ਸਾਡੇ ਚੈਨਲ ਤੇ ਆਏ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਠੀਕ ਹੈ ਵੀਰ ਜੀ, ਤੇ ਚਲੋ ਵੀਰ ਜੀ, ਚੱਲਦੇ ਹਾਂ ਆਪਣੇ ਟੌਪਿਕ ਵੱਲ, ਆ ਜਾਓ ਫਿਰ। ਹਾਂਜੀ ਸੱਜਣੋ ਭਰਾਓ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਹੋਰ ਸੁਣਾਓ, ਕਿਵੇਂ ਚੱਲਦੀ ਆ ਤੁਹਾਡੀ ਸਿਹਤ ਤਬੀਅਤ, ਕਿਵੇਂ ਚੱਲਦੀ ਤੁਹਾਡੀ ਕਬੂਤਰਬਾਜੀ? ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੌਸਮ ਥੋੜ੍ਹਾ ਜਿਹਾ ਕਰਵਟ ਲੈ ਗਿਆ ਸੀ ਤੇ ਪਰ ਆ ਗਿਆ ਆਪਣੀ ਲਾਈਨ 'ਤੇ ਫੇਰ ਦੁਬਾਰਾ। ਅੱਜ ਬੜਾ ਸੋਹਣਾ ਦਿਨ ਲੱਗਾ, ਕੱਲ੍ਹ ਵੀ ਬੜਾ ਵਧੀਆ ਦਿਨ ਲੱਗੂਗਾ, ਜਿਹੜਾ ਮੌਸਮ ਦਾ ਹਾਲਾਤ ਆ ਉਹਦੇ ਹਿਸਾਬ ਨਾਲ। ਠੀਕ ਹੈ ਜੀ, ਤੇ ਵੀਡੀਓ ਆਪਾਂ ਦੇ ਰਹੇ ਹਾਂ ਤੁਹਾਨੂੰ ਜਿੰਨਾ ਪੋਸੀਬਲ ਹੋ ਸਕਦਾ। ਤੇ ਬਾਕੀ ਮੇਰੇ ਭਰਾ, ਉਹ ਜਿਹੜੀ ਚੀਜ਼ ਆਪਾਂ ਦੱਸਦੇ ਹਾਂ ਉਸ 'ਤੇ ਅਮਲ ਕਰਨਾ ਨਹੀਂ ਕਰਨਾ, ਉਹ ਹਰ ਕਿਸੇ ਦਾ ਆਪਣਾ ਹੱਕ ਹੁੰਦਾ ਜਾਂ ਆਪਣੀ ਕਿਸੇ ਦੀ ਮਰਜ਼ੀ ਆ। ਠੀਕ ਹੈ ਵੀਰ ਜੀ, ਤੇ ਕਬੂਤਰਬਾਜੀ ਵੀ ਵੀਰ ਜੀ ਦਲੇਰੀ ਦਾ ਕੰਮ ਆ। ਜਿਹੜੇ ਬੰਦੇ 'ਚ ਦਲੇਰੀ ਨਹੀਂ ਹੈਗੀ, ਉਹ ਬੰਦਾ ਕਬੂਤਰਬਾਜੀ 'ਚ ਕਾਮਯਾਬ ਨਹੀਂ ਹੈਗਾ। ਈਵਨ ਵੀ ਕਬੂਤਰ ਵੀ ਦਲੇਰ ਹੋਣਾ ਚਾਹੀਦਾ, ਤੁਹਾਡੇ ਕਬੂਤਰ ਵੀ ਨਿਡਰ ਹੋਣੇ ਚਾਹੀਦੇ ਆ, ਡਰਪੋਕ ਕਬੂਤਰ ਵੀ ਕਾਮਯਾਬ ਨਹੀਂ ਹੁੰਦੇ। ਤੇ ਜਿਵੇਂ ਕਿ ਮੈਂ ਅਕਸਰ ਅੱਗੇ ਦੱਸਦਾ ਹੁੰਦਾ ਇਹ ਗੱਲਾਂ ਵੀ ਕਬੂਤਰ ਉਹੀ ਉੱਡਦੇ ਹੁੰਦੇ ਆ ਜਿਨ੍ਹਾਂ ਦੇ ਵਿੱਚ ਕੋਈ ਕਿਸੇ ਚੰਗੇ ਕਬੂਤਰ ਦਾ ਜਾਂ ਚੰਗੇ ਡਾਵੇ ਕਬੂਤਰ ਦਾ ਜਾਂ ਕਿਸੇ ਨਸਲੀ ਕਬੂਤਰ ਦਾ ਬਲੱਡ ਹੁੰਦਾ, ਉਹ ਕਬੂਤਰ ਉੱਡਦੇ ਹੁੰਦੇ ਆ। ਤੇ ਨਗੱਲੇ ਕਬੂਤਰ, ਮਾੜੇ ਖੂਨ ਦੇ ਕਬੂਤਰ, ਮਾੜੀ ਨਸਲ ਦੇ ਕਬੂਤਰ ਨਹੀਂ ਉੱਡਦੇ ਹੁੰਦੇ। ਗਰਮੀ ਗੁਰਮੀ ਵੇਖ ਕੇ ਭੱਜ ਜਾਂਦੇ ਆ। ਠੀਕ ਹੈ ਜੀ, ਸਿਆਲ ਤੁਸੀਂ ਜਿੰਨਾ ਮਰਜ਼ੀ ਉਹਨਾਂ ਨੂੰ ਖਵਾਈ ਜਾਓ, ਪਿਆਈ ਜਾਓ, ਹਲਕੇ ਕੱਚੇ ਪੱਕੇ ਦਿਨਾਂ 'ਚ ਉਹਨਾਂ ਨੇ ਉੱਡੀ ਜਾਣਾ ਤੇ ਜਦੋਂ ਮਾੜਾ ਜਿਹਾ ਟੈਂਪਰੇਚਰ ਵਧਣਾ ਤੇ ਉਹਨਾਂ ਨੇ ਦੁੜਕੂ ਹੋ ਜਾਣਾ। ਤੇ ਇੱਕ ਹੋਰ ਗੱਲ ਮੈਂ ਦੋਸਤਾਂ ਸੱਜਣਾਂ ਨਾਲ ਸਾਂਝੀ ਕਰਨਾ ਚਾਹੁੰਦਾ, ਫਿਰ ਆਪਾਂ ਆਪਣਾ ਵਾਪਸ ਟੌਪਿਕ 'ਤੇ ਆਉਂਦੇ ਹਾਂ, ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ।
ਕਿ ਮੈਂ ਤਾਂ ਨਾ ਵੀ ਕਬੂਤਰ ਵੀ ਉਹੋ ਹੀ ਹੁੰਦਾ ਜਿਹੜਾ ਕਬੂਤਰ ਕਦੇ ਇੱਕ ਦੋ ਦਿਨ, ਇੱਕ ਅੱਧੀ ਵਾਰੀ ਕਿਤੇ ਰਾਤ ਬਾਹਰ ਰਹਿ ਕੇ ਆ ਜਾਏ ਨਾ ਕਬੂਤਰ ਵਾਪਸ ਘਰ, ਉਹ ਕਬੂਤਰ ਨੂੰ ਜ਼ਾਇਆ ਨਾ ਕਰਿਆ ਕਰੋ। ਕਬੂਤਰ ਵਧੀਆ ਨਸਲੀ ਕਬੂਤਰ ਹੁੰਦਾ। ਅਤੇ ਜਦੋਂ ਕਬੂਤਰ ਘਰੋਂ ਬਾਹਰ ਰਹਿ ਜਾਂਦਾ ਨਾ ਰਾਤ, ਆਪਣੇ ਖੁੱਡੇ ਤੋਂ ਦੂਰ, ਆਪਣੇ ਮਾਲਕ ਤੋਂ ਦੂਰ, ਅਤੇ ਉਹ ਕਬੂਤਰ ਦਲੇਰ ਬੜਾ ਹੋ ਜਾਂਦਾ। ਤੁਸੀਂ ਵੇਖਿਓ, ਕਦੇ ਵੀ ਤੁਹਾਡਾ ਕੋਈ ਕਬੂਤਰ ਬਾਹਰ ਰਹਿ ਕੇ ਆਊਗਾ ਨਾ, ਅਤੇ ਉਹ ਕਬੂਤਰ ਦੇ ਵਿੱਚ ਅੱਗੇ ਨਾਲੋਂ ਜ਼ਿਆਦਾ ਦਲੇਰੀ ਆ ਜਾਂਦੀ ਆ ਅਤੇ ਉਹ ਕਬੂਤਰ ਵੀ ਨਸਲੀ ਹੁੰਦਾ। ਬੜੇ ਬੜੇ ਕਬੂਤਰ ਵਧੀਆ ਵੇਖੇ ਆ ਮੈਂ, ਲੇਕਿਨ ਮੰਨ ਲਓ ਮਾੜਾ ਜਿਹਾ ਝਟਕਾ ਵੱਜਾ, ਰਾਤ ਬਾਹਰ ਰਹਿ ਗਏ, ਉੱਡਦੇ ਉੱਡਦੇ ਸਵੇਰ ਨੂੰ ਵਾਪਸ ਨਹੀਂ ਆਉਂਦੇ। ਅਤੇ ਜਿਹੜੇ ਕਬੂਤਰ ਸਿਆਣੇ ਹੁੰਦੇ ਆ ਨਾ, ਬੇਸ਼ੱਕ ਉਹਨਾਂ ਕੋਲ ਰਾਤ ਆਪਣੇ ਮਾਲਕ ਦੇ ਘਰ ਨਹੀਂ ਬੈਠਾ ਜਾਂਦਾ, ਜਦੋਂ ਸਵੇਰ ਹੁੰਦੀ ਆ ਅਤੇ ਉਦੋਂ ਉਹਨਾਂ ਦੀ ਸੂਈ ਘੁੰਮ ਜਾਂਦੀ ਆ ਵੀ ਸਾਡਾ ਘਰ ਕਿੱਥੇ ਆ ਅਤੇ ਕਿੱਥੇ ਜਾਣਾ। ਅਤੇ ਤੁਸੀਂ ਅਜੇ ਖੁੱਡੇ 'ਤੇ ਇਹ ਭਰਾਏ ਨਹੀਂ ਹੁੰਦੇ, ਤੁਹਾਡੇ ਆਉਣ ਤੋਂ ਪਹਿਲਾਂ ਕਬੂਤਰ ਬੈਠਾ ਹੁੰਦਾ। ਉਹ ਕਬੂਤਰ ਹੁੰਦੇ ਨਸਲੀ ਕਬੂਤਰ। ਉਹ ਕਬੂਤਰਾਂ ਨੂੰ ਜ਼ਾਇਆ ਨਾ ਕਰਿਆ ਕਰੋ, ਉਹਨਾਂ ਕਬੂਤਰਾਂ ਦੀ ਸੰਭਾਲ ਕਰੋ, ਉਹ ਕਬੂਤਰ ਵਧਾਓ, ਔਰ ਉਹਨਾਂ ਕਬੂਤਰਾਂ ਦੇ ਉੱਤੇ ਇਨਵੈਸਟਮੈਂਟ ਕਰਿਆ ਕਰੋ। ਇਹੋ ਜਿਹੇ ਕਬੂਤਰ ਜਿਹੜੇ ਹੁੰਦੇ ਆ, ਇਹ ਕਬੂਤਰ ਬਾਜ਼ੀਆਂ ਜਿੱਤਣ ਵਾਲੇ ਕਬੂਤਰ ਹੁੰਦੇ ਆ, ਨਾਮ ਕੱਢਣ ਵਾਲੇ ਕਬੂਤਰ ਹੁੰਦੇ ਆ। ਠੀਕ ਹੈ ਵੀਰ ਜੀ, ਅਤੇ ਜ਼ਿਆਦਾ ਸਮਾਂ ਨਹੀਂ ਲੈਂਦਾ, ਅੱਜ ਲੈ ਆਪਾਂ ਆਪਣੇ ਟੋਪਿਕ ਵੱਲ। ਅੱਜ ਸਾਡੇ ਟੋਪਿਕ ਦਾ ਜਿਹੜਾ ਮੇਨ ਮੁੱਦਾ ਸੀ ਉਹ ਇਹ ਸੀ ਕਿ ਯਾਰ ਕਬੂਤਰ ਜਦੋਂ ਹੁਣ ਗਰਮੀ ਹੋ ਜਾਣੀ ਆ, ਵਿੱਚ ਪਿੱਛੇ ਵਾਹਵਾ ਗਰਮੀ ਪਈ ਫੇਰ ਆ ਰਹੀ ਆ, ਕਿ ਯਾਰ ਕਬੂਤਰ ਸਾਰਾ ਦਿਨ ਵਧੀਆ ਉੱਡਦਾ ਵਾ, 12 1 ਵਜੇ, 12, 11:30, 12 ਤੱਕ ਸਵੇਰ ਤੋਂ ਲੈ ਕੇ ਬੜਾ ਵਧੀਆ ਦਿਖਦਾ ਹੁੰਦਾ, ਆਪਾਂ ਥੱਲੇ ਬਹਿ ਕੇ ਵੇਖਦੇ ਹਾਂ। ਜਦੋਂ 12 ਤੋਂ ਉੱਪਰ ਜਾਂ 12:30 ਤੋਂ ਉੱਪਰ ਸੂਈ ਚੱਲ ਜਾਂਦੀ ਹੈ, 1 ਜਾਂ 1:30 ਦੇ ਵਿੱਚ, ਤੇ ਯਾਰ ਕਬੂਤਰ ਇੱਕ ਵਾਰੀ ਹਿੱਟ ਮਾਰਦਾ ਜਾਂ ਚੜ੍ਹਾਈ ਮਾਰਦਾ, ਉੱਪਰ ਜਾਂਦਾ ਵਾ, ਅਸਮਾਨ ਬੰਦ ਹੁੰਦਾ ਅਤੇ ਬਾਅਦ 'ਚ ਕਬੂਤਰ ਮੁੜ ਕੇ ਨਹੀਂ ਆਉਂਦੇ। ਇਹ ਕੀ ਕਮੀ ਪੇਸ਼ੀ ਹੁੰਦੀ ਆ, ਕਿਉਂ ਇੰਝ ਕਬੂਤਰ ਕਰਦੇ ਆ, ਜਾਂ ਕਬੂਤਰ ਕਿਹੜੀ ਦੁਨੀਆ 'ਚ ਸਾਲੇ ਉਹ ਚੱਲ ਜਾਂਦੇ ਆ, ਬੜੀ ਬੜੀ ਦੂਰ ਲੱਭ ਵੀ ਲਈਦਾ ਉਹਨਾਂ ਨੂੰ, ਲੱਭਦੇ ਵੀ ਨਹੀਂ ਆ, ਜਾਂ ਅਸਮਾਨ ਉਹਨਾਂ ਨੂੰ ਖਾ ਜਾਂਦਾ, ਜਾਂ ਕੀ ਪਤਾ ਲੱਗਦਾ ਨਹੀਂ ਕੁਛ ਇਹੋ ਜਿਹੇ ਕਬੂਤਰਾਂ ਦਾ ਵੀ ਹੁੰਦਾ ਕੀ ਆ। ਇਹ ਚੀਜ਼ ਦਾ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਕਾਰਨ ਦੱਸਾਂਗਾ ਅਤੇ ਫਿਰ ਉਹਦਾ ਦੱਸਾਂਗੇ ਹੱਲ। ਠੀਕ ਹੈ ਵੀਰ ਜੀ। ਸਭ ਤੋਂ ਪਹਿਲਾਂ ਵੀਰ ਜੀ, ਜਿਹੜੇ ਕਬੂਤਰ ਇਸ ਤਰ੍ਹਾਂ ਅਸਮਾਨ 'ਚ ਵੜ ਜਾਂਦੇ ਆ ਅਤੇ ਬਾਅਦ 'ਚ ਨਿਕਲਦੇ ਨਹੀਂ ਨਾ, ਅਕਸਰ ਉਹ ਕਬੂਤਰ ਨਸਲੀ ਕਬੂਤਰ ਨਹੀਂ ਹੁੰਦੇ। ਉੱਡ ਕਬੂਤਰ ਬੇਸ਼ੱਕ ਘੱਟ ਲਵੇ, ਪਰ ਉਹਨੂੰ ਆਪਣੇ ਘਰ ਦਾ, ਆਪਣੇ ਟਿਕਾਣੇ ਦਾ, ਆਪਣੀ ਛਤਰੀ ਦਾ, ਆਪਣੇ ਮਾਲਕ ਦਾ ਉਹਨੂੰ ਪਤਾ ਹੋਵੇ ਕਿ ਯਾਰ ਮੈਂ ਕਿਤੇ ਉੱਡਣ ਆਇਆ ਵਾਂ ਅਤੇ ਮੈਂ ਵਾਪਸ ਵੀ ਕਿਤੇ ਜਾਣਾ। ਜਿਹੜੇ ਕਬੂਤਰਾਂ ਨੂੰ ਆਦਤ ਪੈ ਜਾਂਦੀ ਹੁੰਦੀ ਨਾ ਵੀ ਅੱਜ ਇਹ ਖੁੱਡੇ ਦਾ ਦਾਣਾ ਖਾ ਲਿਆ ਅਤੇ 2 ਮਹੀਨੇ ਉੱਧਰੋਂ ਖਾ ਲਿਆ, 3 ਮਹੀਨੇ, ਉਹ ਕਬੂਤਰ ਨਹੀਂ ਬਹਿੰਦੇ। ਉਹਨਾਂ ਦੇ ਜਵਾਕ, ਉਹਨਾਂ ਦੇ ਬੱਚੇ, ਉਹਨਾਂ ਦੇ ਨਸਲਾਂ ਵੀ ਅਗਾਂਹ ਇੰਝ ਹੀ ਕਰਦੀਆਂ। ਅਤੇ ਇਹੋ ਜਿਹੇ ਕਬੂਤਰ ਦੀ ਤੁਸੀਂ ਪਰਖ ਕਰਿਆ ਕਰੋ, ਇਹੋ ਜਿਹੇ ਕਬੂਤਰ ਬਾਜ਼ੀਆਂ 'ਚ ਨਾ ਪਾਇਆ ਕਰੋ। ਠੀਕ ਹੈ ਵੀਰ ਜੀ, ਇੱਕ ਤਾਂ ਕਾਰਨ ਹੋ ਗਿਆ ਇਹ। ਦੂਜਾ ਕਾਰਨ, ਕਿਸੇ ਵੇਲੇ ਕਬੂਤਰ ਦੇ ਅੰਦਰ ਮਲੱਪ ਵੀ ਹੁੰਦੇ ਆ।
ਮਲੱਪ ਕਬੂਤਰ 'ਚ ਹੁੰਦੇ ਆ। ਮੰਨ ਲਓ ਕਿ ਕਬੂਤਰ ਨੂੰ ਆਪਾਂ ਪਾਣੀ ਲਾਉਂਦੇ ਆ ਨਾ, ਲਾ ਕੇ ਛੱਡਦੇ ਆ 12-1 ਵਜੇ ਤੱਕ, ਤੇ ਪਾਣੀ ਕਬੂਤਰ ਚੱਲਦਾ, ਕਬੂਤਰ ਦੇ ਪਾਣੀ ਦੇ ਸਹਾਰੇ ਉੱਡਦਾ। ਜਦੋਂ ਕਬੂਤਰ ਦਾ ਪਾਣੀ ਅੰਦਰੋਂ ਮੁੱਕਦਾ ਤੇ ਕਬੂਤਰ ਫਿਰ ਅੰਦਰੋਂ ਮੱਚਣਾ ਸ਼ੁਰੂ ਹੁੰਦਾ। ਜੇ ਉਹਦੇ ਅੰਦਰ ਮਲੱਪ ਹੋਣ ਤੇ ਉਹਨੂੰ ਅੰਦਰੋਂ ਹੋਰ ਚਵਾਈ ਲੜਦੀ, ਫਿਰ ਉਹ ਨਾ ਥੱਲੇ ਆਉਂਦਾ ਬਹਿਣ, ਥੱਲੇ ਉਹਨੂੰ ਆਪਣਾ ਘਰ ਨਹੀਂ ਲੱਭਦਾ। ਮੰਨ ਲਓ ਜਦੋਂ ਕਿਤੇ ਬਾਹਰ ਛੱਡਦੇ ਆ, ਉੱਤੇ ਨੂੰ ਜਾਂਦਾ ਤੇ ਫਿਰ ਉਹਨੂੰ ਹੁੰਦਾ ਮੈਂ ਹੋਰ ਉੱਪਰ ਜਾਵਾਂ। ਫਿਰ ਇਸੇ ਚੱਕਰ 'ਚ ਜਦੋਂ ਕਬੂਤਰ ਅਸਮਾਨ 'ਚ ਵੜਦੇ ਆ ਤੇ ਫਿਰ ਉਹਨਾਂ ਕੋਲ ਵਾਪਸ ਨਹੀਂ ਆਇਆ ਜਾਂਦਾ। ਠੀਕ ਹੈ ਜੀ। ਦੂਜਾ ਕਾਰਨ ਇਹ ਹੋ ਗਿਆ ਕਿ ਮਲੱਪ ਹੁੰਦੇ ਕਬੂਤਰ ਦੇ, ਕਬੂਤਰ ਅੰਦਰੋਂ ਮੱਚਣੇ ਸ਼ੁਰੂ ਹੋ ਜਾਂਦੇ ਆ, ਕਬੂਤਰ ਅੰਦਰੋਂ ਕਮਜ਼ੋਰ ਹੁੰਦੇ ਆ, ਕਬੂਤਰ ਅੰਦਰੋਂ ਇੰਨੇ ਸੋਲਿਡ ਮਜ਼ਬੂਤ ਨਹੀਂ ਹੁੰਦੇ ਜਿਹੜੀ ਉਹਨਾਂ ਕੋਲ ਵਾਪਸੀ ਨਹੀਂ ਹੁੰਦੀ। ਇਸ ਕਰਕੇ ਮੇਰੇ ਭਰਾ, ਇਹ ਨਹੀਂ ਕਿ ਇੱਕ ਵਾਰੀ ਮਲੱਪਾਂ ਦੀ ਦਵਾਈ ਲਾ ਲਈ ਮਹੀਨਾ ਪਹਿਲਾਂ ਅਤੇ ਬਾਅਦ ਵਿੱਚ ਭੁੱਲ ਜਾਓ। ਅੱਜ ਕੱਲ੍ਹ ਬੜੀਆਂ ਵਧੀਆ ਇੰਪੋਰਟੈਂਟ ਦਵਾਈਆਂ ਆਈਆਂ, ਇਕੱਲੇ ਇਕੱਲੇ ਕਬੂਤਰ ਨੂੰ ਲੱਗ ਜਾਂਦੀਆਂ। ਜਦੋਂ ਤੁਸੀਂ ਬਾਜੀ ਛੱਡਣਾ, ਉਸ ਤੋਂ ਪਹਿਲਾਂ ਕਬੂਤਰਾਂ ਨੂੰ ਇੱਕ ਵਾਰੀ ਡਿਵਰਮ ਜ਼ਰੂਰ ਕਰਿਆ ਕਰੋ। ਠੀਕ ਹੋਇਆ ਵੀਰ ਜੀ। ਇੱਕ ਹੁੰਦਾ ਵੀਰ ਜੀ ਕਬੂਤਰ, ਜਿਹੜਾ ਕਬੂਤਰ ਅੰਦਰੋਂ ਤਲਖ ਹੋ ਜਾਂਦਾ। ਤਲਖ ਦਾ ਮਤਲਬ ਜਿਹੜਾ ਕਬੂਤਰ ਨੂੰ ਅੰਦਰੋਂ ਨਾ, ਕਬੂਤਰ ਮੈਂ ਕੀ ਕਵਾਂ ਦੱਸਾਂ, ਜਿਸ ਤਰ੍ਹਾਂ ਕਬੂਤਰ ਦੇ ਅੰਦਰ ਸਾੜ ਪੈ ਜਾਂਦਾ। ਹੁਣ ਇਹਦੀ ਤੇ ਜਾਂ ਤੁਸੀਂ ਪਛਾਣ ਪਹਿਲਾਂ ਕਰ ਲਓ, ਜਿਸ ਤਰ੍ਹਾਂ ਕਬੂਤਰ ਤੁਸੀਂ ਸਾਂਭਦੇ ਜੋ ਤੇ ਉਹ ਵਿੱਠਾਂ ਤੋਂ ਪਤਾ ਲੱਗ ਜਾਂਦਾ। ਜਿਸ ਤਰ੍ਹਾਂ ਕਬੂਤਰ ਕਈ ਵੇਲੇ ਹਰੀਆਂ ਵਿੱਠਾਂ ਮਾਰਦਾ ਜਾਂ ਹੋਰ ਹੀ ਕਲਰ ਦੀਆਂ ਵਿੱਠਾਂ ਮਾਰਦਾ, ਕਾਲੀਆਂ ਜਿਹੀਆਂ ਟਾਈਪ ਦੀਆਂ ਵਿੱਠਾਂ ਮਾਰਦਾ, ਜਾਂ ਇੱਕ ਤੇ ਜਲਾਬ ਲਾਉਣ ਤੋਂ ਮਾਰਦਾ ਹੁੰਦਾ, ਇੱਕ ਵੈਸੇ ਹੀ ਕਬੂਤਰ ਮਾਰਦੇ ਹੁੰਦੇ ਆ। ਤੇ ਇਹ ਚੀਜ਼ ਦਾ ਜਾਂ ਤਾਂ ਤੁਸੀਂ ਪਹਿਲਾਂ ਇਲਾਜ ਕਰ ਲਓ, ਨਹੀਂ ਤੇ ਅਗਰ ਜੇ ਤੁਸੀਂ ਕਬੂਤਰ ਦਾ ਇਲਾਜ ਨਾ ਕੀਤਾ, ਕਬੂਤਰ ਨੇ ਜਦੋਂ ਅੰਦਰੋਂ ਮੱਚਣਾ ਵਾ, ਉਹਨੂੰ ਤਲਖੀ ਲੱਗਣੀ ਆ ਤੇ ਉਹ ਫਿਰ ਵੀ ਕਬੂਤਰ ਅਸਮਾਨ ਬੰਦ ਜਾਂਦੇ ਆ ਤੇ ਫਿਰ ਵਾਪਸ ਨਹੀਂ ਆਉਂਦੇ। ਠੀਕ ਹੈ ਵੀਰ ਜੀ। ਇੱਕ ਤੇ ਇਹੋ ਜਿਹੀ ਕੈਟਾਗਰੀ ਦੇ ਕਬੂਤਰ ਹੁੰਦੇ ਆ। ਇਸ ਕਰਕੇ ਮੇਰੇ ਵੀਰ ਕਬੂਤਰ ਨੂੰ ਜਲਾਬ ਜਲੂਬ ਜ਼ਰੂਰ ਲਾਇਆ ਕਰੋ। ਜਿਸ ਤਰ੍ਹਾਂ ਮੈਂ ਦੱਸਿਆ ਆਪਣੇ ਪਿਛਲੀਆਂ ਵੀਡੀਓ 'ਚ, ਪਿੱਛੇ ਜਾ ਕੇ ਤੁਸੀਂ ਵੇਖ ਸਕਦੇ, ਜਲਾਬ ਦੀਆਂ ਵੀਡੀਓ ਵੀ ਹੈਗੀਆਂ। ਕਬੂਤਰ ਸਾਫ ਸੰਤੁਸ਼ਟ ਰੱਖਿਆ ਕਰੋ, ਕਬੂਤਰ ਅੰਦਰੋਂ ਠਾਰਿਆ ਕਰੋ ਉਹਨੂੰ, ਫਿਰ ਕਬੂਤਰ ਛੱਡਿਆ ਕਰੋ। ਇੱਕ ਕਬੂਤਰ ਹੁੰਦੇ ਵੀਰ ਜੀ, ਇਸ ਤੋਂ ਬਾਅਦ ਚੌਥਾ ਪੁਆਇੰਟ ਮੈਂ ਦੱਸਣ ਲੱਗਾ, ਲਾਈ ਲੱਗ ਕਬੂਤਰ ਹੁੰਦੇ ਆ। ਜਿਸ ਤਰ੍ਹਾਂ ਬੰਦੇ ਲਾਈ ਲੱਗ ਹੁੰਦੇ ਆ ਨਾ, ਇਸ ਤਰ੍ਹਾਂ ਮੇਰੇ ਭਰਾ ਕਬੂਤਰ ਵੀ ਲਾਈ ਲੱਗ ਹੁੰਦੇ ਆ। ਉਹਨਾਂ ਨੂੰ ਸਾਲਿਆਂ ਨੂੰ ਪ੍ਰੋਬਲਮ ਇਹ ਹੁੰਦੀ ਆ ਕਿ ਜੇ ਬਗਾਨਾ ਉੱਡਣ ਡਿਆ, ਫਲਾਣਾ ਕੋਈ ਉੱਡਣ ਡਿਆ, ਉਹ ਤਾਂ ਪਿੱਛਾ ਕਰਦੇ, ਫਿਰ ਜੇ ਉਹ ਉੱਪਰ ਵੜ ਜੇ ਤੇ ਉਹ ਵੀ ਮਗਰ ਚੱਲ ਜਾਂਦੇ ਆ, ਉਹ ਥੱਲੇ ਆਏ ਤੇ ਉਹ ਵੀ ਮਗਰ ਆ ਜਾਂਦੇ। ਇਹੋ ਜਿਹੇ ਕਬੂਤਰ ਵੀ ਜੇ ਕਿਸੇ ਵੇਲੇ ਉਹਨਾਂ 'ਚ ਇੰਨਾ ਸਟੈਮਨਾ ਨਹੀਂ ਵੀ ਹੁੰਦਾ, ਉਹ ਦੂਜੇ ਕਬੂਤਰ ਪਿੱਛੇ ਲੱਗ ਕੇ ਪਿੱਛੇ ਵੜ ਜਾਂਦੇ ਉੱਪਰ, ਉੱਪਰੋਂ ਫਿਰ ਉਹਨਾਂ ਕੋਲ ਨਿਕਲਿਆ ਜਾਂਦਾ। ਦੇਖਿਆ ਜਦੋਂ ਆਪਾਂ ਕਹਿੰਦੇ ਯਾਰ 10 ਕਬੂਤਰ ਵੜੇ ਸੀ, 2 ਹੀ ਨਿਕਲੇ ਆ, ਉਹ ਸਾਲੇ ਜਿਹੜੇ 8 ਹੁੰਦੇ ਉਹ ਲਾਈ ਲੱਗ ਹੁੰਦੇ ਆ। ਵਾਹ, ਉਹਨਾਂ 'ਚ ਇੰਨੀ ਵਜ੍ਹਾ ਕਤਾ ਹੁੰਦੀ ਨਹੀਂ ਆ ਜਿੰਨਾ ਉਹ ਕੰਮ ਕਰਨ ਦੀ ਕਰਦੇ ਆ। ਇਹੋ ਜਿਹੇ ਕਬੂਤਰ ਵੀ ਹੁੰਦੇ ਜਿਹੜੇ ਉਹ ਵੀ ਬਾਜ਼ੀਆਂ ਨਹੀਂ ਵਿਨ ਕਰਦੇ ਹੁੰਦੇ। ਇਹੋ ਜਿਹੇ ਕਬੂਤਰਾਂ ਨੂੰ ਵੀ ਤੁਸੀਂ ਅਵੋਇਡ ਕਰਿਆ ਕਰੋ ਕਦੇ ਵੀ। ਮੈਂ ਜਿਵੇਂ ਅੱਗੇ ਵੀ ਆਪਣੀ ਵੀਡੀਓ ਦੱਸਦਾ ਨਾ ਵੀ ਇਕੱਲੇ ਉੱਡਣ ਵਾਲੇ ਕਬੂਤਰ ਹੁੰਦੇ ਨੇ ਜਿਹੜੇ ਇਕੱਲੇ ਬਾਜੀ ਸਾਰੀ ਉੱਡੀ ਆ, 10, 50, 20, 100, 150 ਕਬੂਤਰ ਉੱਡਿਆ ਸੁੱਟਿਆ, ਇਹਨਾਂ ਨੂੰ ਉੱਲਾ ਲੱਗਾ। ਕਈ ਕਬੂਤਰ ਇਹੋ ਜਿਹੇ ਹੁੰਦੇ ਉਹਨਾਂ ਨੂੰ ਸਾਲਿਆਂ ਨੂੰ ਕੋਈ ਪਰਵਾਹ ਨਹੀਂ, ਉਹਨਾਂ ਨੇ ਆਪਣੀ ਹੀ ਮਰਜ਼ੀ ਕਰਨੀ ਆ, ਕਿਸੇ ਨਾਲ ਉਹਨਾਂ ਨੇ ਰਲਣਾ ਨਹੀਂ ਆ, ਕਿਸੇ ਨਾਲ ਉਹਨਾਂ ਨੇ ਉੱਡਣਾ ਨਹੀਂ ਆ, ਕਿਸੇ ਦਾ ਉਹਨਾਂ ਨੇ ਪਿੱਛਾ ਨਹੀਂ ਕਰਨਾ। ਇਹੋ ਜਿਹੇ ਜਿਹੜੇ ਕਬੂਤਰ ਹੁੰਦੇ ਆ ਨਾ, ਇਹੋ ਜਿਹੇ ਕਬੂਤਰਾਂ ਦੀ ਆਪਣੀਆਂ ਫੜਕਾਂ 'ਚ, ਆਪਣੇ ਉਡਾਨਾਂ 'ਚ, ਆਪਣੇ ਖੁੱਡੇ 'ਚ ਪਛਾਣ ਕਰਿਆ ਕਰੋ। ਇਹੋ ਜਿਹੇ ਕਬੂਤਰ ਬਾਜ਼ੀਆਂ 'ਚ ਜ਼ਰੂਰ ਪਾਓ, ਇਹ ਕਬੂਤਰ ਤੁਹਾਨੂੰ ਬਹੁਤ ਮਾਣ ਦਿਵਾਉਣਗੇ। ਠੀਕ ਹੈ ਵੀਰ ਜੀ, ਅਤੇ ਇਹੀ ਸਾਡਾ ਅੱਜ ਦਾ ਟੋਪਿਕ ਜਿਹੜਾ ਮੈਂ ਤੁਹਾਡਾ ਹੁਣ ਕਵਰ ਕੀਤਾ ਵਾ। ਇਸ ਤੋਂ ਇਲਾਵਾ ਮੇਰੇ ਭਰਾ ਹੋਰ ਕਿਸੇ ਦਾ ਕੋਈ ਸਵਾਲ, ਕੋਈ ਮੁੱਦਾ ਹੋਵੇ ਉਹ ਪੁੱਛ ਸਕਦਾ, ਕਮੈਂਟਾਂ ਦੇ ਵਿੱਚ ਜ਼ਰੂਰ ਪੁੱਛਿਆ ਕਰੋ, ਤਾਂ ਜੋ ਆਪਾਂ ਸਾਨੂੰ ਜੇ ਗੱਲ ਆਉਂਦੀ ਹੈ ਤਾਂ ਤੁਹਾਨੂੰ ਦੱਸੀਏ, ਨਹੀਂ ਆਉਂਦੀ ਤਾਂ ਉਸ ਚੀਜ਼ 'ਤੇ ਰਿਸਰਚ ਕਰਕੇ ਤੁਹਾਨੂੰ ਦੱਸੀਏ। ਠੀਕ ਆ। ਅਤੇ ਜਿਵੇਂ ਮੈਂ ਅਗਲੀ ਪਿਛਲੀ ਵੀਡੀਓ 'ਚ ਦੱਸਿਆ ਸੀ ਆਪਣੀ 'ਚ ਕਿ ਬਾਜਰਾ ਬਹੁਤ ਵਧੀਆ ਦਾਣਾ, ਕੁਛ ਵੀਰਾਂ ਨੇ ਕਮੈਂਟ ਕੀਤੇ ਵੀਰ ਜੀ ਬਾਜਰਾ ਬਹੁਤ ਵਧੀਆ ਦਾਣਾ ਅਸੀਂ ਮੰਨਦੇ ਹਾਂ, ਪਰ ਸਮਾਂ ਬਾਜਰਾ ਪਾਉਣ ਦਾ ਹੈ ਨਹੀਂ। ਵੀਰ ਜੀ ਸਮਾਂ ਮੈਨੂੰ ਪਤਾ ਗਰਮ ਚੱਲਣ ਡਿਆ ਅਤੇ ਬਾਜਰਾ ਵੀ ਗਰਮ ਹੁੰਦਾ, ਅਤੇ ਗਰਮੀ ਦੇ ਵਿੱਚ ਕਈ ਲੋਕ ਅਵੋਇਡ ਕਰਦੇ ਵੀ ਬਾਜਰਾ ਨਾ ਪਾਈਏ, ਜਾਂ ਸਵੇਰੇ ਕਬੂਤਰ ਦੇ ਅੰਦਰ ਰਹਿੰਦਾ ਬਾਜਰਾ ਅਤੇ ਫਿਰ ਉਹ ਕਬੂਤਰ ਨੂੰ ਤੰਗ ਕਰਦਾ ਵਾ, ਬਹਿਣ 'ਚ ਪ੍ਰੋਬਲਮ ਕਰਦਾ ਵਾ ਜਾਂ ਉੱਡਣ ਨਹੀਂ ਦਿੰਦਾ। ਵੀਰ ਜੀ ਇਹਦੇ ਵੀ ਬੜੇ ਹੱਲ ਆ, ਅਤੇ ਮੈਂ ਬਾਜਰਾ ਬਿਲਕੁਲ ਬਣਾ ਕੇ ਪਾਈਦਾ ਉਹਨੂੰ, ਬਾਜਰੇ ਨੂੰ ਬਿਲਕੁਲ ਐਂ ਵਧੀਆ ਤਰੀਕੇ ਨਾਲ ਉਹਨੂੰ ਨਾ ਉਹਦੀ ਗਰਮੀ ਕੱਢ ਦਈਦੀ ਹੈ ਬਾਜਰੇ ਦੀ ਅਤੇ ਫਿਰ ਪਾਈਦਾ, ਤਲਖੀ ਉਹ ਬਾਜਰੇ 'ਚ ਨਹੀਂ ਰਹਿੰਦੀ। ਠੀਕ ਆ। ਅਤੇ ਜੇ ਤੁਸੀਂ ਚਾਹੁੰਦੇ ਜੋ ਤਾਂ ਮੈਂ ਇਹਦੇ 'ਤੇ ਵੀਡੀਓ ਬਣਾਵਾਂ ਕਿ ਬਾਜਰੇ ਨੂੰ ਕਿਵੇਂ ਬਣਾਉਣਾ ਅਤੇ ਕਿਵੇਂ ਉਹਨੂੰ ਕਬੂਤਰਾਂ ਨੂੰ ਗਰਮੀਆਂ 'ਚ ਬਾਜ਼ੀਆਂ 'ਚ ਵੀ ਪਾਓ ਭਾਵੇਂ, ਅਤੇ ਫਿਰ ਉਹਦਾ ਵੀਰ ਜੀ ਜਿਹੜਾ ਫਾਇਦਾ ਨਾ ਉਹ ਨੋਰਮਲ ਬਾਜਰੇ ਨਾਲੋਂ ਦੁੱਗਣਾ ਹੋ ਜਾਂਦਾ, ਉਹ ਬਾਜਰਾ ਫਿਰ ਇੰਨਾ ਆਪਣਾ ਵਰਕ ਕਰਦਾ। ਠੀਕ ਹੈ ਜੀ। ਜੇ ਤੁਸੀਂ ਚਾਹੁੰਦੇ ਮੈਂ ਇਹੋ ਜਿਹੇ ਇਸ ਟੋਪਿਕ 'ਤੇ ਵੀਡੀਓ ਬਣਾਵਾਂ ਤਾਂ ਕਮੈਂਟ ਕਰਕੇ ਮੇਰੇ ਭਰਾ ਜ਼ਰੂਰ ਦੱਸਿਓ, ਜਲਦੀ ਹੀ ਇਹ 'ਤੇ ਵੀਡੀਓ ਲੈ ਕੇ ਆਉਂਗਾ ਅਤੇ ਵੀਡੀਓ ਵੀ ਇੰਨੀ ਵਧੀਆ ਹੋਊਗੀ ਕਿ ਤੁਸੀਂ ਵਾਕਿਆ ਕਹੋਗੇ ਯਾਰ ਕਬੂਤਰ ਨੂੰ ਤੁਸੀਂ ਨਾ ਬਾਜਰੇ ਨਾਲ ਹੀ ਉਡਾਈ ਜਾਇਓ ਉਹਦੇ ਨਾਲ, ਅਤੇ ਫਿਰ ਤੁਸੀਂ ਮੁਕਾਬਲਾ ਕਰਕੇ ਵੇਖ ਲਓ ਦੂਜੇ ਕਬੂਤਰਾਂ ਨਾਲ, ਬਦਾਮਾਂ ਵਾਲਿਆਂ ਨਾਲ ਵੀ ਫਰਕ ਕੀ ਆ। ਮੇਰੇ ਹਿਸਾਬ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ, ਕਬੂਤਰ ਫੁੱਲ ਫੜਕਾਂ ਦਿੰਦੇ ਅਤੇ ਫੁੱਲ ਜਾਨ 'ਚ ਆਉਂਦੇ।
ਤੇ kboter ਵੀ ਐਂ ਬਣਦਾ ਵੀ ਜਿਵੇਂ ਬੋਤਲ ਹੁੰਦੀ ਆ। ਠੀਕ ਹੈ ਜੀ। ਤੇ ਜੇ ਚਾਹੁੰਦੇ ਤੁਸੀਂ ਮੈਂ ਵੀਡੀਓ ਲੈ ਕੇ ਆਵਾਂ ਤਾਂ ਜ਼ਰੂਰ ਕਮੈਂਟ ਕਰਕੇ ਦੱਸੋ, ਮੈਂ ਤੁਹਾਨੂੰ ਬਣਾ ਕੇ ਦੱਸੂ ਬਾਜਰਾ ਕਿਵੇਂ ਬਾਜਰਾ ਬਣਾਈਦਾ ਤੇ ਕਿਵੇਂ ਕਬੂਤਰਾਂ ਨੂੰ ਪਾਈਦਾ ਤੇ ਕਿਵੇਂ ਉਹਦੇ ਕੋਲ ਕੰਮ ਲਈਦਾ। ਠੀਕ ਹੈ ਜੀ। ਤੇ ਇੰਨਾ ਹੀ ਕਹਿੰਦੇ ਹੋਏ ਮੈਂ ਵੀਡੀਓ ਅੱਜ ਦੀ ਸਮਾਪਤ ਕਰਦਾ। ਟੌਪਿਕ ਆਪਾਂ ਪੂਰਾ ਕਵਰ ਕਰ ਲਿਆ, ਵੀਡੀਓ ਲੰਮੀ ਹੋ ਜਾਂਦੀ ਆ। ਤੇ ਬੀ ਸੇਫ ਸਾਰੇ ਮੇਰੇ ਭਰਾ, ਆਪੋ ਆਪਣਾ ਖਿਆਲ ਰੱਖੋ, ਆਪਣੇ ਪਰਿਵਾਰ ਦਾ ਖਿਆਲ ਰੱਖੋ। ਤੇ ਹਾਲਾਤ ਕੁਛ ਚੰਗੇ ਨਹੀਂ ਚੱਲ ਰਹੇ, ਤੁਹਾਨੂੰ ਵੀ ਪਤਾ, ਦੱਸਣ ਦੀਆਂ ਇਹ ਗੱਲਾਂ ਨਹੀਂ ਆ। ਤੇ ਇਹੋ ਜਿਹੇ ਸਮਿਆਂ ਦੇ ਉੱਤੇ ਪਰਿਵਾਰਾਂ ਦੇ ਨਾਲ ਰਹੋ, ਪਰਿਵਾਰਾਂ ਨੂੰ ਤੁਹਾਡੀ ਲੋੜ ਆ। ਠੀਕ ਹੈ ਜੀ। ਤੇ ਆਪਣਾ ਧਿਆਨ ਰੱਖੋ ਤੇ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਸਾਨੂੰ ਇਸ ਦੁੱਖ ਦੀ ਘੜੀ ਤੋਂ ਜਲਦੀ ਕੱਢੇ। ਤੇ ਇਹੋ ਹੀ ਅੱਜ ਦਾ ਟੌਪਿਕ ਸਾਡਾ ਵੀਰ ਜੀ। ਤੇ ਜਲਦੀ ਹੀ ਨਵੀਂ ਵੀਡੀਓ 'ਚ ਮਿਲਦੇ ਹਾਂ। ਸਾਰੇ ਆਪਣਾ ਧਿਆਨ ਰੱਖਿਓ, ਵੀਡੀਓ ਨੂੰ ਸਬਸਕ੍ਰਾਈਬ ਕਰੋ ਚੈਨਲ ਸਾਡੇ ਨੂੰ, ਵੀਡੀਓ ਲਾਈਕ ਕਰੋ, ਸ਼ੇਅਰ ਕਰੋ। ਰੱਬ ਰਾਖਾ।